ਸੀਮ ਭਗਵਾਨਤਮਾਨੇ ਵਿਕਰਮਜੀਠਿਆ ਤੇ ਸਾਦੇ ਨਿਸ਼ਾਨੇ ਪੰਜਾਬ ਵਿੱਚ ਮਾਨਸੂਨ ਦੀ ਦਸਤਕ 22 ਤੋਂ ਲੈ ਕੇ 25 ਜੂਨ ਨੂੰ ਪਵੇਗਾ ਭਾਰੀ ਮੀਂਹ ਇਰਾਨ ਇਜ਼ਰਾਈਲ ਟਕਰਾਵ ਵਿਚਾਲੇ ਟਰੰਪ ਦਾ ਵੱਡਾ ਬਿਆਨ ਕਿਹਾ ਮੈਂ ਕੁਝ ਵੀ ਕਰਾਂ ਮੈਨੂੰ ਨੋਬਲ ਸ਼ਾਂਤੀ ਪੁਰਸਕਾਰ ਨਹੀਂ ਮਿਲੇਗਾ ਪੰਜਾਬ ਕੈਨਵਟ ਦਾ ਵੱਡਾ ਫੈਸਲਾ 500 ਅਸਾਮੀਆਂ ਨੂੰ ਪਰਮ ਨੂੰ ਪ੍ਰਵਾਨਗੀ ਸੀਮ ਭਗਵਾਨਤਮਾਨੇ ਨੇ ਕਿਹਾ ਕਿ ਸੁਖਬੀਰ ਬਾਦਲ ਦੇ ਵਿਕਰਮਜੀਠਿਆ ਦੀ ਬਣਦੀ ਨਹੀਂ ਕਿਉਂਕਿ ਹਰਸੀਮਤ ਤੇ ਵਿਕਰਮਜੀਠਿਆ ਵਿਚਕਾਰ ਪ੍ਰਾਪਰਟੀ ਨੂੰ ਲੈ ਕੇ ਵਿਵਾਦ ਹੈ ਉਹਨੇ ਕਿਹਾ ਕਿ ਹਰਸੀਮਤ ਕੋਰ ਬਾਦਲ ਤੇ ਵਿਕਰਮਜੀਠਿਆ ਉਨੇ ਇੱਕ ਦੂਜੇ ਤੋਂ ਦੂਰੀ ਬਣਾ ਕੇ ਚੱਲ ਰਹੇ ਹਨ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਪੈਸਾ ਹੁੰਦਾ ਹੀ ਬੁਰਾ ਹੈ ਬੈ ਕਦੇ ਇਹ ਗੱਲਾਂ ਨਹੀਂ ਦਸੀ ਪਰ ਹੁਣ ਦੱਸ ਰਿਹਾ ਹਾਂ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਮੇਰੇ ਨਾਲ ਪੰਗੇ ਲੈਂਦੇ ਹਨ ਕਿ ਕਲਾਕਾਰ ਹੋਣਾ ਬੁਰਾ ਹੈ ਕਲਾਕਾਰਾਂ ਨੂੰ ਸੁਣਨ ਲਈ ਪੈਸੇ ਖਰਚੇ ਜਾਂਦੇ ਹਨ ਆਪ ਦਾ ਦੇਖੋ ਭਾਈ ਮੈਂ ਕਦੇ ਦੱਸਿਆ ਵੀ ਮਜੀਠੀਰੇ ਸੁਖੀਰ ਦੀ ਆਪਸ ਚ ਬਣਦੀ ਨਹੀਂ ਮੇਰੀ ਆਦਤ ਨਹੀਂ ਹੈ ਕਿ ਮੈਂ ਦੱਸਿਆ ਕਰੀ ਆਪ ਜਿੱਥੇ ਨਹੀਂ ਬੰਦੇ ਸਾਰੇ ਬਰੋਈ ਦੀ ਬਣਦੀ ਨਹੀਂ ਮੈਂ ਕਿਹਾ ਦੱਸੇ ਵੀ ਹਰ ਸਿਮਰ ਤੇ ਮਜੀਠੀਆ ਵੀ ਬੋਲਣੋਂ हट ਗਏ ਮੈਂ ਦੱਸੇ ਨੂੰ ਆਤੀ ਹੈ ਉਗਰ ਮਹਿਰ ਨਾਲ ਜਿਹੜਾ ਦੂਜਾ ਭਾਈ ਉਹਦਾ ਆਪਸ ਵਿੱਚ ਪ੍ਰੋਪਰਟੀ ਦਾ ਲੜਾ ਪੈ ਗਿਆ ਪੈਸਾ ਬਾਰਾ ਵੀ ਮਾੜਾ ਹੁੰਦਾ ਨਾ ਮਾਪਾ ਦੱਸੇ ਨਹੀਂ ਹੁੰਦਾ ਤੁਸੀਂ ਗਾਂ ਨਾਲ ਗੱਲ ਕਰੋ ਬਸ ਪੰਜਾਬ ਵਿੱਚ ਮਾਨਸੂਨ ਆਪਣਾ ਅਸਰ ਦਿਖਾਉਣ ਲਈ ਤਿਆਰ ਹੈ ਭਾਰਤੀ ਮੌਸਮ ਵਿਭਾਗ ਵੱਲੋਂ 22 ਤੋਂ ਲੈ ਕੇ 25 ਜੂਨ ਤੱਕ ਭਾਰੀ ਨਹੀਂ ਪੈਣ ਦੀ ਪੂਰਵਕਣੀ ਕੀਤੀ ਗਈ ਹੈ ਜਿਸ ਵਿੱਚ ਸੂਬੇ ਦੇ ਵੱਖ-ਵੱਖ ਇਸਾਂ ਵਿੱਚ ਕਿਤੇ ਬੂੰਦਾਬੰਦ ਤੇ ਕਿਤੇ ਭਾਰੀ ਵੀ ਪੈਣ ਦੀ ਸੰਭਾਵਨਾ ਚਿਤਾਈ ਗਈ ਹੈ ਪੰਜਾਬ ਦੇ ਬਹੁਤੇ ਚਿਲਿਆਂ ਲੁਧਿਆਣਾ ਬਰਨਾਲਾ ਸੰਗਰੂਰ ਪਟਿਆਲਾ ਮਾਨਸਾ ਵਿੱਚ ਬਦਲਬਾਈ ਹੋਣ ਦੀ ਸੰਭਾਵਨਾ ਹੈ ਦੱਸਦੇ ਕਿ 22 ਜੂਨ ਨੂੰ ਮੌਸਮ ਵਿਭਾਗ ਲੋ ਪਾਰੀ ਵੀ ਪੈਣ ਦੀ ਸੰਭਾਵਨਾ ਹੈ ਭਾਵ ਕਿ ਪੂਰੇ ਪੰਜਾਬ ਦਾ ਮੌਸਮ ਬਦਲ ਜਾਵੇਗਾ ਤੇ ਠੰਡ ਦਾ ਅਹਿਸਾਸ ਹੋਵੇਗਾ ਉਸ ਦੇ ਨਾਲ ਹੀ 23 ਜੂਨ ਨੂੰ ਮੀਂਹ ਤਾਂ ਪਵੇਗਾ ਨਾਲ ਹੀ ਕੁਝ ਜ਼ਿਲ੍ਹਿਆਂ ਵਿੱਚ ਮੌਸਮ ਆਮ ਵਰਗਾ ਰਹੇਗਾ ਪਰ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੇਗੀ ਇਸ ਤੋਂ ਇਲਾਵਾ 24 ਜੂਨ ਨੂੰ ਮੀਂਹ ਪੈਣ ਤੋਂ ਥੋੜੀ ਰਾਹਤ ਮਿਲੇਗੀ ਉਤੇ ਹੀ 25 ਜੂਨ ਨੂੰ ਮੁੜ ਤੋਂ ਮੀਂਹ ਪੈਣ ਦੀ ਸੰਭਾਵਨਾ ਹੈ ਜਿਸ ਵਿੱਚ ਲੁਧਿਆਣਾ ਜਲੰਧਰ ਅੰਮ੍ਰਿਤਸਰ ਕਪੂਰਥਲਾ ਰੋਪਨਗਰ ਪਟਿਆਲਾ ਮਾਨਸਾ ਮੁਕਸਰ ਫਾਜ਼ਿਲਕਾ ਸ਼ਾਮਲ ਹਨ ਅਮਰੀਕੀ ਰਾਸ਼ਟਰਪਤੀ ਡੋਨਲਡ 트ੰਪ ਨੇ ਕਿਹਾ ਕਿ ਉਹਨਾਂ ਨੂੰ ਭਾਰਤ ਤੇ ਪਾਕਿਸਤਾਨ ਵਿਚਕਾਰ ਜੰਗ ਰੋਕਣੀ ਜਾਂ ਯੂਰੂਸ ਯੂਕਰੇਨ ਅਤੇ ਇਜ਼ਰਾਈਲ-ਇਰਾਨ ਟਕਰਾਅ ਵਿਚ ਉਹਨਾਂ ਦੇ ਯਤਨਾਂ ਲਈ ਨੋਬਲ ਸ਼ਾਂਤੀ ਪੁਰਸਕਾਰ ਨਹੀਂ ਮਿਲੇਗਾ 트럼ਪ ਨੇ ਸ਼ੁੱਕਰਵਾਰ ਨੂੰ ਆਪਣੀ ਸੋਸ਼ਲ ਮੀਡੀਆ ਪਲੇਟਫਾਰਮ ਸੋਸ਼ਲ ਤੇ ਇੱਕ ਪੋਸਟ ਵਿੱਚ ਕਿਹਾ ਕਿ ਮੈਂ ਜੋ ਵੀ ਕਰਾਂ ਮੈਨੂੰ ਨੋਬਲ ਸ਼ਾਂਤੀ ਪੁਰਸਕਾਰ ਨਹੀਂ ਮਿਲੇਗਾ ਅਮਰੀਕੀ ਰਾਸ਼ਟਰਪਤੀ ਨੇ ਆਪਣੀ ਪੋਸਟ ਦੀ ਸ਼ੁਰੂਆਤ ਵਿੱਚ ਲਿਖਦਿਆਂ ਕਿਹਾ ਕਿ ਇਹ ਐਲਾਨ ਕਰਦੇ ਹੋਏ ਬਹੁਤ ਖੁਸ਼ ਹਾਂ ਕਿ ਉਹ ਅਤੇ ਵਿਦੇਸ਼ ਮੰਤਰੀ ਮਾਰਕੋ ਰੋਬਿਓ ਅਤੇ ਰਵਾਂਡਾ ਵਿਚਕਾਰ ਟਕਰਾਅ ਨੂੰ ਰੋਕਣ ਲਈ ਇੱਕ ਸ਼ਾਨਦਾਰ ਸੰਧੀ ਦੀ ਵਿਚੋਲਗੀ ਕਰ ਰਹੇ ਹਨ ਇਹ ਟਕਰਾਅ ਕਿਸੇ ਵੀ ਹੋਰ ਯੁੱਧ ਨਾਲੋਂ ਵਧੇਰੇ ਹਿੰਸਕ ਉਨਾ ਤੇ ਖਰਾਬੀ ਤੇ ਮੋਤਾਂ ਲਈ ਜਾਣਿਆ ਜਾਂਦਾ ਹੈ ਤੇ ਤਹਾਕਿਆਂ ਤੱਕ ਚਾਰੀ ਰਿਹਾ ਦੱਸ ਕਿ ਟਰੰਪ ਨੇ ਕਈ ਵਾਰ ਦਾਅਵਾ ਕੀਤਾ ਹੈ ਕਿ ਅਮਰੀਕਾ ਨੇ ਭਾਰਤ ਤੇ ਪਾਕਿਸਤਾਨ ਵਿਚਕਾਰ ਵਿਚੋਲਗੀ ਕੀਤੀ ਸੀ ਅਤੇ ਟਕਰਾਅ ਨੂੰ ਰੋਕਿਆ ਸੀ ਅਤੇ ਹੁਣ ਟਰੰਪ ਨੇ ਵੱਡਾ ਬਿਆਨ ਦਿੱਤਾ ਹੈ ਟਰੰਪ ਨੇ ਕਿਹਾ ਕਿ ਉਹਨਾਂ ਨੂੰ ਭਾਰਤ ਤੇ ਪਾਕਿਸਤਾਨ ਵਿਚਕਾਰ ਜੰਗ ਰੋਕਣੀ ਜਾਂ ਰੂਸ ਯੂਕਰੇਨ ਤੇ ਈਰਾਨ ਇਜ਼ਰਾਈਲ ਟਕਰਾਅਾਂ ਵਿੱਚ ਉਹਨਾਂ ਦੇ ਯਤਨਾਂ ਲਈ ਨੋਬਲ ਸ਼ਾਂਤੀ ਪੁਰਸਕਾਰ ਨਹੀਂ ਮਿਲੇਗਾ ਜੇਲ੍ਹ ਵਿੱਚ ਸੁਰੱਖਿਆ ਵਿਧਾਨ ਦੇ ਉਦੇਸ਼ ਨਾਲ ਮੁੱਖ ਮੰਤਰੀ ਭਗਵੰਤ ਮਾਨ ਦੀ ਗਵਾਈ ਹੇਠ ਪੰਜਾਬ ਕੈਂ ਨੇ ਜੇਲ੍ਹ ਸਟਾਫ ਵਿੱਚ ਵੱਖ-ਵੱਖ ਕਾਡਰਾਂ ਦੀਆਂ 500 ਅਸਾਮੀਆਂ ਭਰਨ ਨੂੰ ਪ੍ਰਵਾਨਗੀ ਦਿੱਤੀ ਹੈ। ਇਸ ਸੰਬੰਧੀ ਫੈਸਲਾ ਮੁੱਖ ਮੰਤਰੀ ਦੀ ਪ੍ਰਧਾਨਗੀ ਹੇਠ ਪੰਜਾਬ ਸਿਵਲ ਸਕਤਰੇਤ ਵਿਖੇ ਉਨ੍ਹਾਂ ਦੇ ਦਫ਼ਤਰ ਵਿੱਚ ਹੋਈ ਮੰਤਰੀ ਮੰਡਲ ਦੀ ਮੀਟਿੰਗ ਵਿੱਚ ਲਿਆ ਗਿਆ। ਮੁੱਖ ਮੰਤਰੀ ਦਫ਼ਤਰ ਦੇ ਬੁਲਾਰੇ ਨੇ ਦੱਸਿਆ ਕਿ ਮੰਤਰੀ ਮੰਡਲ ਨੇ ਜੇਲ੍ਹ ਵਿਭਾਗ ਪੰਜਾਬ ਵਿੱਚ ਸਿੱਧੀ ਭਰਤੀ ਕੋਟੇ ਤਹਿਤ ਸਹਾਇਕ ਸੁਪਰੀਡੈਂਟ ਵਾਰਡ ਅਤੇ ਵੈਂਟਰਨ ਦਿਆਂ 500 ਖਾਲੀ ਅਸਾਮੀਆਂ ਦੀ ਭਰਤੀ ਨੂੰ ਸਹਿਮਤੀ ਦੇ ਦਿੱਤੀ ਹੈ ਜਿਸ ਵਿੱਚ ਭਰਤੀ ਵਿੱਚ 291 ਸੁਪਰੀਡੈਂਟ 451 ਵਾਰਡ ਅਤੇ 20 ਮੈਟਰਨ ਸ਼ਾਮਲ ਹੋਣਗੇ ਜਿਨ੍ਹਾਂ ਦੀ ਚੋਣ ਪੰਜਾਬ ਦੀਨ ਸੇਵਾਵਾਂ ਚੋਣ ਬੋਰਡ ਵੱਲੋਂ ਕੀਤੀ ਜਾਵੇਗੀ ਜਿਸ ਨਾਲ ਜੇਲ੍ਹਾਂ ਵਿੱਚ ਸੁਰੱਖਿਆ ਵਿਵਹਾਰਨ ਵਿੱਚ ਮਦਦ ਮਿਲੇਗੀ ਇਹ ਕਦਮ ਜੇਲ੍ਹਾਂ ਦੇ ਕੰਮਕਾਜ ਨੂੰ ਹੋਰ ਸੁਚਾਰੂ ਕਰਨ ਦੇ ਨਾਲ ਨਾਲ ਉਹਨਾਂ ਨੂੰ ਸੁਰੱਖਿਅਤ ਬਣਾਉਣ ਵਿੱਚ ਵੀ ਸਹਾਇਕ ਹੋਵੇਗਾ ਇੱਕ ਪੰਜਾਬ ਕੈਬਨਿਟ ਦੀ ਹੈ ਮੀਟਿੰਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਛੋਈ ਜਿਹਦੇ ਅੰਦਰ ਬਹੁਤ ਸਾਰੇ ਇੰਪੋਰਟੈਂਟ ਫੈਸਲੇ ਪੰਜਾਬ ਦੀ ਇੰਡਸਟਰੀ ਨੂੰ ਲੈ ਕੇ ਪੰਜਾਬ ਦੇ ਰੋਜ਼ਗਾਰ ਨੂੰ ਲੈ ਕੇ ਪੰਜਾਬ ਦੇ ਅੰਦਰ ਅੱਛਾ ਪ੍ਰਸ਼ਾਸਨ ਨੂੰ ਲੈ ਕੇ ਹਾਊਸਿੰਗ ਨੂੰ ਲੈ ਕੇ ਵੱਡੇ ਫੈਸਲੇ ਜਿਹੜੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਛੋਈ ਕਾਫੀ ਦਿਨ ਪਹਿਲਾਂ ਅਸੀਂ ਪੰਜਾਬ ਫਾਇਰ ਐਂਡ ਐਮਰਜੈਂਸੀ ਸਰਵਿਸ ਦੇ ਅੰਦਰ ਇੱਕ ਬਹੁਤ ਵੱਡੀ ਤਬਦੀਲੀ ਕੀਤੀ ਸੀ ਜਿਹੜੇ ਫਾਇਰ ਦੇ ਸਰਟੀਫਿਕੇਟ ਨੇਗੇ ਜਿਹੜੇ ਫਾਇਰ ਸੇਫਟੀ ਸਰਟੀਫਿਕੇਟ ਨੇਗੇ ਉਹਨਾਂ ਦੀ ਜਿਹੜੀ ਮਿਆਦ ਸੀਗੀ ਉਹਨਾਂ ਦੀ ਸਮਾਂ ਸੀਮਾ ਸੀਗੀ ਕੋਈ 1 ਸਾਲ ਸੀ ਇਸ ਤੋਂ ਪਹਿਲਾਂ ਸਿਰਫ ਤੇ ਸਿਰਫ ਫਾਇਰ ਸੇਫਟੀ ਸਰਟੀਫਿਕੇਟ ਜਿਹੜਾ ਸੀ ਉਹ 1 ਸਾਲ ਲਈ ਜਾਰੀ ਹੁੰਦਾ ਸੀਗਾ ਉਹਦੇ ਲਈ ਅੱਜ ਅੱਜ ਦੀ ਕੈਬਨਿਟ ਨੇ ਅਹਿਮ ਫੈਸਲਾ ਕੀਤਾ ਸਾਰੇ ਰੂਲ ਅਸੀਂ ਸਾਰੇ ਰੂਲ ਐਮੈਂਡ ਕੀਤੇ ਨੇਗੇ ਹੁਣ ਉਹ ਜਿਹੜਾ ਫਾਇਰ ਸੇਫਟੀ ਸਰਟੀਫਿਕੇਟ ਆਗਾ ਉਹਦੀ ਮਿਆਦ ਜਿਹੜੀ ਆ 3 ਸਾਲ ਜਾਂ ਇਸ ਤੋਂ ਵੀ ਵੱਧ ਹੋ ਸਕਦੀ ਹੈ 3 ਸਾਲ ਘਟੋ ਘਟ 3 ਸਾਲ ਜਾਂ 5 ਸਾਲ ਯਾਨੀ ਕਹਿੰਦਾ ਬਾਪ ਜਿੱਥੇ ਉਹਨਾਂ ਦੇ ਰੂਲਸ ਦੇ ਮੁਤਾਬਕ ਕਈ ਜਗ੍ਹਾ ਤੇ 3 ਸਾਲ ਹੋਊਗੀ ਕਈ ਜਗ੍ਹਾ ਤੇ 3 ਸਾਲ ਤੋਂ ਵੱਧ ਹੋ ਯਾਨੀ ਇੱਕ ਸਾਲ ਦੀ ਸ਼ਰਤ ਜਿਹੜੀ ਸੀਗੀ ਉਹ ਬਿਲਕੁਲ ਪੱਕੇ ਤੌਰ ਤੇ ਹਟਾ ਦਿੱਤੀ ਗਈ ਆ ਔਰ ਇਸ ਦੇ ਨਾਲ ਪੰਜਾਬ ਦੀ ਜਿਹੜੀ ਇੰਡਸਟਰੀ ਆ ਪੰਜਾਬ ਦਾ ਜਿਹੜਾ ਕਾਰੋਬਾਰ ਆ ਉਹਨੂੰ ਵੱਡੀ ਬਦਤਰ ਤੇ ਮੈਂ ਸਮਝਦਾ ਰਾਤ ਮਿਲੂਗੀ ਔਰ बार-बार ਲੋਕਾਂ ਨੂੰ ਬਾਰ-ਬਾਰ ਇੰਡਸਟਰੀਸਟ ਨੂੰ ਬਾਰ-ਬਾਰ ਟਰੇਡਰਸ ਨੂੰ ਜਿਹੜਾ ਹੈਗਾ ਉਹ ਸਰਕਾਰੀ ਦਫ਼ਤਰਾਂ ਦੇ ਚੱਕਰ ਨਹੀਂ ਘਟਣੇ ਪੈਣੇ ਔਰ ਇਹਦੇ ਨਾਲ ਕਿਥੇ ਬਹੁਤ ਵੱਡੀ ਟਰਾਂਸਪੇਰੈਂਸੀ ਆਊਗੀ ਉਹਦੇ ਨਾਲ ਦੀ ਨਾਲ ਮੈਂ ਸਮਝਦਾ ਕਰਪਸ਼ਨ ਦਾ ਬਿਲਕੁਲ ਇਹਦੇ ਨਾਲ ਖਤਮਾ ਹੋਊਗਾ ਇੱਕ ਵੱਡਾ ਫੈਸਲਾ ਜਿਹੜਾ ਉਹ ਅੱਜ ਸਰਦਾਰ ਭਗਵੰਤ ਸਿੰਘ ਮਾਨ ਦੀ ਗਵਾਈ ਚ ਪੰਜਾਬ ਸਰਕਾਰ ਨੇ ਪੰਜਾਬ ਦੀ ਕੈਬਨਿਟ ਨੇ ਕੀਤਾ ਹੈਗਾ ਔਰ ਇਸ ਤੋਂ ਬਿਨਾ ਪੰਜਾਬ ਲੇਬਰ ਪੰਜਾਬ ਲੇਬਰ ਭਲਾਈ ਫੰਡ ਜਿਹੜਾ ਐਕਟ ਆ 1965 ਇਦੇ ਅੰਦਰ ਸੋਧ ਕੀਤੀ ਗਈ ਆ ਹੁਣ ਇਹਦੇ ਅੰਦਰ EMPLOYEE ਤੇ EMPLOYER ਦਾ ਜਿਹੜਾ ਕੰਟਰੀਬਿਊਸ਼ਨ ਆ ਦੋਨਾਂ ਦੀ ਕੰਟਰੀਬਿਊਸ਼ਨ ਆ ਪਹਿਲਾਂ ਕੰਟਰੀਬਿਊਸ਼ਨ ਸੀ 10 ਰੁਪਏ ਹੁਣ ਉਹ ਵਧਾ ਕੇ EMPLOYEE ਦੀ 20 ਕੀਤੀ ਗਈ ਆ ਔਰ ਇਹ ਨਾਲ ਹੀ ਜਿਹੜੀ ਸੌਰੀ 5 ਰੁਪਏ ਸੀ ਜਿਹੜੀ EMPLOYEE ਦੀ ਜਿਹੜੀ ਕੰਟਰੀਬਿਊਸ਼ਨ ਸੀ ਉਹ 5 ਰੁਪਏ ਸੀ ਉਹ ਵਧਾ ਕੇ 10 ਰੁਪਏ ਕੀਤੀ ਗਈ ਆ EMPLOYER ਦੀ ਯਾਨੀ ਮਾਲਕ ਦੀ ਕਿੰਨੀ ਸੀ 20 ਰੁਪਏ ਸੀ ਉਹਦੀ ਕੰਟਰੀਬਿਊਸ਼ਨ ਜਿਹੜੀ ਸੀ 20 ਰੁਪਏ ਸੀ ਉਹ ਵਧਾ ਕੇ 40 ਰੁਪਏ ਕੀਤੀ ਗਈ ਆ ਤੇ ਵੱਡਾ ਫੈਸਲਾ ਹੋਇਆਗਾ ਕਿਉਂਕਿ ਪੰਜਾਬ ਲੇਬਰ ਵੈਲਫੇਅਰ ਬੋਰਡ ਵੱਲੋਂ ਇਹ ਪ੍ਰੋਪੋਜ਼ਲ ਆਈ ਸੀ ਕਿ ਬਹੁਤ ਸਾਰੀਆਂ ਲੇਬਰ ਦੀਆਂ ਸਮੱਸਿਆਵਾਂ ਹੁੰਦੀਆਂ ਰਹੀਆਂ ਬਹੁਤ ਸਾਰੀਆਂ ਲੇਬਰ ਦੀਆਂ ਬੈਨੇਫੀਟ ਦੀਆਂ ਸਕੀਮਾਂ ਹੁੰਦੀਆਂ ਨਹੀਂਆਂ ਕਿਉਂਕਿ ਇਹ 2014 ਤੋਂ ਬਾਅਦ 2014 ਤੋਂ ਬਾਅਦ ਹੁਣ 2025 ਆ ਗਿਆ ਲਗਭਗ 9 ਸਾਲ ਦਾ ਇੱਕ ਵੱਡਾ ਵਕਫਾਗਾ 9 ਸਾਲ ਦੇ ਵਿੱਚ ਇਹਦੇ ਵਿੱਚ ਕੋਈ ਵੀ ਜਿਹੜੀ ਆ ਕਿਸੇ ਵੀ ਕਿਸਮ ਦਾ ਵਾਦਾ ਨਹੀਂ ਕੀਤਾ ਗਿਆ ਸੀਗਾ ਸੋ 9 ਸਾਲਾਂ ਬਾਅਦ ਅਸੀਂ ਜਿਹੜੀ ਆ ਕੰਟਰੀਬਿਊਸ਼ਨ 5 ਰੁਪਏ ਤੋਂ 10 ਰੁਪਏ ਕੀਤੀ ਆ ਯਾਨੀ ਕਿ ਨੌਕਰੀ ਕਰਨ ਵਾਲਾ ਜਿਹੜਾ EMPLOYEE ਆ ਉਹ 5 ਰੁਪਏ ਤੋਂ ਵਧਾ ਕੇ ਜ 10 ਰੁਪਏ ਕਰੂਗਾ ਕੰਟਰੀਬਿਊਸ਼ਨ ਔਰ ਜਿਹੜਾ ਉਹਦਾ EMPLOYER ਆ ਜਿਹੜਾ ਉਹਦਾ ਮਾਲਕ ਆ ਜਿੱਥੇ ਉਹ ਕੰਮ ਕਰਦਾਗਾ ਫੈਕਟਰੀ ਚ ਕੰਮ ਕਰਦਾ ਔਰ ਸਰਕਾਰੀ ਦਾਰਿਆ ਚ ਕੰਮ ਕਰਦਾਗਾ ਪਰ ਉਹਦੀ ਅਸੀਂ 20 ਰੁਪਏ ਤੋਂ ਵਧਾ ਕੇ 40 ਰੁਪਏ ਕੀਤੀ ਆ ਇਹ ਜਿਹੜਾ ਜਿੰਨਾ ਵੀ ਫੰਡ ਇਕੱਠਾ ਹੋਊਗਾ ਜਿਹੜੇ ਵੀ ਪੈਸੇ ਇਕੱਠੇ ਹੁੰਦੇ ਨੇ ਇਹ ਸਾਰੇ ਦੇ ਸਾਰੇ ਪੈਸੇ ਜਿਹੜੇ ਨੇ ਕੀ ਪੰਜਾਬ ਲੇਬਰ ਭਲਾਈ ਫੰਡ ਵਿੱਚ ਜਿਹੜੀਆਂ ਸਕੀਮਾਂ ਚੱਲਦੀਆਂ ਨੇ ਗਿਆ ਉਹਨਾਂ ਸਕੀਮਾਂ ਦੇ ਤਹਿਤ ਸਾਰੇ ਜਿਹੜੇ ਦੇਗੇ ਉਹ ਸਾਡੇ EMPLOYEES ਦੇ ਉੱਤੇ ਸਾਡੇ ਲੇਬਰ ਦੇ ਉੱਤੇ ਕੰਮ ਆਉਣਗੇ ਇਸ ਤੋਂ ਬਿਨਾ ਇੱਕ ਵੱਡਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਛੋਇਆ ਗਿਆ ਕਿ ਜਿਹੜਾ PR PPD ਐਕਟਾ ਜਿਹੜਾ ਪੰਜਾਬ ਰੀਜਨਲ ਪਲਾਨਿੰਗ ਐਂਡ ਡਿਵੈਲਪਮੈਂਟ ਬੋਰਡ ਆਗਾ ਉਹਦੇ ਅੰਦਰ ਜਿਹੜੀ ਆ ਵੱਡੀ ਚੇਂਜ ਕੀਤੀ ਗਈ ਆ ਕਿ ਉਹਦੇ ਵਿੱਚ ਪਹਿਲਾਂ ਉਹ ਸਾਰਿਆਂ ਦਾ ਜਿਵੇਂ ਜਿਵੇਂ ਮੈਂ ਗੱਲ ਕਰ ਲਵਾਂ ਗਮਾੜਾ ਗਲਾੜਾ ਜਿਹੜੀਆਂ ਅਥਾਰਟੀਆਂ ਸੀਗੀਆਂ ਹਾਊਸਿੰਗ ਦੀਆਂ ਗਮਾੜਾ ਗਲਾੜਾ ਪਟਿਆਲਾ ਡਿਵੈਲਪਮੈਂਟ ਅਥਾਰਟੀ ਬਠਿੰਡਾ ਡਿਵੈਲਪਮੈਂਟ ਅਥਾਰਟੀ ਜਲੰਧਾ ਜਲੰਧਰ ਡਿਵੈਲਪਮੈਂਟ ਅਥਾਰਟੀ ਅਮਰਸਾ ਡਿਵੈਲਪਮੈਂਟ ਅਥਾਰਟੀ ਅਨੰਦਪੁਰ ਸਾਹਿਬ ਅਰਬਨ ਡਿਵੈਲਪਮੈਂਟ ਅਥਾਰਟੀ ਇਸੇ ਤਰ੍ਹਾਂ ਡੇਰਾ ਬਾਬਾ ਨਾਨਕ ਕਾਰਬਨ ਡਵੈਲਪਮੈਂਟ ਅਥਾਰਟੀ ਇਹਨਾਂ ਸਾਰਿਆਂ ਦਾ ਚੇਅਰਮੈਨ ਜਿਹੜੇ ਹੁੰਦੇ ਸੀ ਪਹਿਲਾਂ ਆਨਰੇਬਲ ਸੀਐਮ ਸਾਹਿਬ ਹੁੰਦੇ ਸੀ ਕਿਉਂਕਿ ਇਹ ਸਾਰੀਆਂ ਅਥਾਰਟੀਆਂ ਬਹੁਤ ਵੱਡੀਆਂ ਅਥਾਰਟੀਆਂ ਨੇਗੀਆਂ ਔਰ ਆਨਰੇਬਲ ਸੀਐਮ ਸਾਹਿਬ ਦੇ ਬਹੁਤ ਸਾਰੇ ਕੰਮਕਾਰ ਹੁੰਦੇ ਲਗੇ ਔਰ ਕੰਮ ਕਰਨ ਦੇ ਲਈ ਇਹ ਸਾਰੀਆਂ ਅਥਾਰਟੀ ਜੀ ਨੂੰ ਚੇਅਰ ਕਰਨ ਦੇ ਲਈ ਡਿਫਰੈਂਟ ਕਿਸਮ ਦੀਆਂ ਮੀਟਿੰਗ ਕਰਨ ਦੇ ਲਈ ਹਾਊਸਿੰਗ ਦੇ ਪਲਾਨ ਬਣਾਉਣ ਦੇ ਲਈ ਬਹੁਤ ਸਾਰਾ ਸਮਾਂ ਜਿਹੜਾ ਲੱਗਦਾਗਾ ਇਹਦੇ ਅੰਦਰ ਇੱਕ ਵੱਡੀ ਟਰਾਂਸਪਰੈਂਸੀ ਲੈਂਦੀ ਆ ਇਹਦੇ ਅੰਦਰ ਸਾਰੀ ਜਿਹੜੀ ਅਸੀਂ ਹੁਣ ਪਾਵਰ ਜਿਹੜੀਆਂ ਨੇ ਆਨਰੇਬਲ ਚੀਫ ਸੈਕਟਰੀ ਦਿੱਤੀਆਂ ਲਗੀਆਂ ਤਾਂ ਕਿ ਚੀਫ ਸੈਕਟਰੀ ਇਹਨਾਂ ਸਾਰੀਆਂ ਅਥਾਰਟिटीज ਦਾ ਚੇਅਰਮੈਨ ਹੋਊਗਾ ਔਰ ਸਾਰੇ ਪਲਾਨ ਜਿਹੜੇ ਨੇ ਕਿ ਹਾਊਸਿੰਗ ਦੇ ਖੇਤਰ ਦੇ ਅੰਦਰ ਉਹ ਸਾਰੇ ਸੀਐਸਡੀ ਪ੍ਰਵਾਨਗੀ ਦੇ ਨਾਲ ਬਾਅਦ ਦੇ ਵਿੱਚ ਇਹ ਨਹੀਂ ਕਿ ਸੀਐਮ ਸਾਹਿਬ ਦਾ ਕੋਈ ਹੈ ਬਾਅਦ ਦੇ ਵਿੱਚ ਸਾਰੇ ਪਲਾਨ ਜਿਹੜੇ ਲਗੇ ਕੈਬਨਟ ਦੇ ਰਾਹੀਂ ਆਨਰੇਬਲ ਸੀਐਮ ਸਾਹਿਬ ਪਾਸ ਕਰਨਗੇ ਇਹ ਵੀ ਇੱਕ ਵੱਡੀ ਮੈਸਮੰਦਾ ਅੱਜ ਤਬਦੀਲੀ ਜਿਹੜੀ ਐ ਸੈਕਟ ਕੀਤੀ ਗਈ ਆ ਇਸ ਤੋਂ ਬਿਨਾ ਰੋਜ਼ਗਾਰ ਦੇਣ ਦੀ ਜਿਹੜੀ ਪ੍ਰਕਿਰਿਆ ਪੰਜਾਬ ਦੇ ਅੰਦਰ ਰੋਜ਼ਗਾਰ ਦੇਣ ਦੀ ਪ੍ਰਕਿਰਿਆ ਜਦੋਂ ਤੋਂ ਪਹਿਲੀ ਪੰਜਾਬ ਦੀ ਕੈਬਨਿਟ ਹੋਈ ਸੀ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਗਠਨ ਤੋਂ ਬਾਅਦ ਪਹਿਲੀ ਜਦੋਂ ਪੰਜਾਬ ਕੈਬਨਿਟ ਦੀ ਮੀਟਿੰਗ ਹੋਈ ਸੀ ਤਾਂ ਉਸ ਮੀਟਿੰਗ ਦੇ ਅੰਦਰ ਅਸੀਂ 30000 ਨੌਕਰੀਆਂ ਦੇ ਇਸ਼ਤਿਹਾਰ ਜਾਰੀ ਕੀਤਾ ਸੀ ਉਸ ਮੀਟਿੰਗ ਦੇ ਅੰਦਰ 30000 ਲੋਕਾਂ ਨੂੰ ਅਸੀਂ এমਪਲॉयਮੈਂਟ ਦੀ ਜਿਹੜੀ ਯੋਜਨਾ ਦਿੱਤੀ ਸੀ ਔਰ ਅੱਜ ਮੈਂ ਸਭੰਦਾ 54000 ਤੋਂ ਪਾਰ ਕਰ ਗਈ ਆ ਉਸੇ ਲੜੀ ਤਹਿਤ ਉਸੇ ਕੜੀ ਤਹਿਤ ਅੱਜ ਇੱਕ ਵੱਡਾ ਫੈਸਲਾ ਹੋਇਆ ਕਿ ਪੰਜਾਬ ਦੀਆਂ ਜੇਲਾਂ ਦੇ ਅੰਦਰ ਪੰਜਾਬ ਦੀਆਂ ਜੇਲਾਂ ਦੇ ਅੰਦਰ ਲਗਭਗ 500 500 ਨਮੀਆਂ ਸਾਮੀਆਂ ਦੀ ਰਚਨਾ ਕੀਤੀ ਗਈ ਹੈ 500 ਨਮੀਆਂ ਜਿਹੜੀਆਂ ਉਹਨਾਂ ਦੀਆਂ ਰਚਨਾ ਕੀਤੀ ਗਈ ਜਿਹਦੇ ਵਿੱਚ ਸਹਾਇਕ ਸੁਪਰਡੈਂਟ ਸਹਾਇਕ ਸੁਪਰਡੈਂਟ 29 29 ਵਾਰਡਰ ਜਿਹੜੇ ਨੇ ਕਿ ਉਹ 452 ਮੈਟਰਨ ਜਿਹੜੇ ਨੇ 20 ਕੁੱਲ 500 ਸਾਮੀਆਂ ਦੀ ਰਚਨਾ ਕੀਤੀ ਗਈ ਆ ਕਿਉਂਕਿ ਜੇਲ੍ਹਾਂ ਦੇ ਅੰਦਰ ਛੋਟੇ ਮੋਟੇ ਕਰਾਇਮ ਜਿਹੜੇ ਹੈਗੇ ਨੇ ਉਹ ਲਗਾਤਾਰ ਹੋ ਰਹੇ ਨੇ ਕਿ ਸੋ ਇਹ ਅਸੀਂ 500 ਸਾਮੀਆਂ ਦੀ ਰਚਨਾ ਕੀਤੀ ਆ ਇਹਦੇ ਨਾਲ ਪੰਜਾਬ ਦੇ ਨੌਜਵਾਨ ਨੂੰ ਪੰਜਾਬ ਦੇ ਮੁੰਡੇ ਕੁੜੀਆਂ ਨੂੰ ਤੇ ਰੋਜ਼ਗਾਰ ਮਿਲੂਗਾ ਮੈਂ ਸਮਝਦਾ ਉਥੇ ਜਿਹੜੀ ਜੇਲ੍ਹਾਂ ਦੇ ਅੰਦਰ ਛੋਟੀ ਮੋਟੀ ਕਟਨਾਮਾ ਵਾਪਰਦੀਆਂ ਨੇਗੀਆਂ ਔਰ ਉਹਨਾਂ ਨੂੰ ਵੱਡੀ ਪੱਧਰ ਤੇ ਥਾਂ ਮਿਲੂਗੀ ਇਹਦੀ ਭਰਤੀ ਜਿਹੜੀ ਆ ਉਹ ਐਸਐਸ ਬੋਰਡ ਕਰੂਗਾ ਔਰ ਅੱਜ ਹੀ ਜਿਹੜਾ ਅਸੀਂ ਅੰਮ੍ਰਿਤਪੁਰ ਜਿਹੜੇ ਚੇਅਰਮੈਨ ਨੇ ਉਹਨੂੰ ਜ਼ਾਹਰ ਜਾਰੀ ਕੀਤੀ ਹੈ ਕਿ ਭਰਤੀ ਪ੍ਰਕਿਰਿਆ ਜਿਹੜੀ ਆ ਐਜ਼ ਅਰਲੀ ਐਜ਼ ਪੋਸੀਬਲ ਜਿਹੜਾ ਉਹਨੂੰ ਕੰਪਲੀਟ ਕੀਤਾ ਜਾਵੇ ਇਸ ਤੋਂ ਬਿਨਾ ਇਸ ਤੋਂ ਬਿਨਾ ਜਿਹੜੀ ਨਸ਼ਿਆਂ ਦੇ ਵਿਰੁੱਧ ਯੁੱਧ ਨਸ਼ਿਆਂ ਦੇ ਵਿਰੁੱਧ ਨੂੰ ਉਸ ਮਹਿਮ ਨੂੰ ਤੇਜ਼ ਕਰਨ ਦੇ ਲਈ ਸਾਡੀ ਪੰਜਾਬ ਦੀ ਕੈਬਨਟ ਕਮੇਟੀ ਬਣੀ ਸੀ ਕੈਬਨਟ ਸਬ ਕਮੇਟੀ ਉਸ ਕਮੇਟੀ ਨੂੰ ਵੀ ਅੱਜ ਕਾਰਜਵਾਹ ਜਿਹੜੀ ਆ ਪਰਵਾਨਗੀ ਮਿਲਿਆ ਜਿਹਦੇ ਵਿੱਚ ਮੈਨੂੰ ਚੇਅਰਮੈਨ ਤੇ ਮੇਰੇ ਨਾਲ ਚਾਰ ਹੋਰ ਮੰਤਰੀ ਸਾਹਿਬਾਨ ਕੈਬਨਿਟ ਕੁਲੀਜ ਜਿਹੜੇ ਨੇਗੇ ਉਹਨਾਂ ਨੂੰ ਜਿਹੜਾ ਮੈਂਬਰ ਲਾਇਆ ਗਿਆ ਹੈਗਾ ਇਹਦਾ ਪੂਰਾ ਅਸੀਂ ਰੂਪਰੇਖਾ ਤਿਆਰ ਕੀਤੀ ਹੈ ਕਿ ਆਉਣ ਵਾਲੇ ਸਮੇਂ 'ਚ ਕਮੇਟੀ ਜਿਹੜੀ ਆ ਲਗਾਤਾਰ ਉਸੇ ਤਰ੍ਹਾਂ ਜਿਵੇਂ ਪਿਛਲੇ 3 ਮਹੀਨੇ ਕੰਮ ਕੀਤਾ ਹੈਗਾ ਉਸੇ ਤਰ੍ਹਾਂ ਕੰਮ ਕਰੂਗੀ ਯੋਧ ਨਸ਼ਿਆਂ ਦੇ ਵਿਰੁੱਧ ਜਿਹੜੀ ਸਾਡੀ ਮਹਿਮਾ ਉਹਨੂੰ ਅਸੀਂ ਹੋਰ ਤਾਕਤਵਰ ਢੰਗ ਨਾਲ ਲਾਗੂ ਕਰਾਂਗੇ ਇਸ ਤੋਂ ਬਿਨਾ ਅਹਿਮ ਫੈਸਲਾ ਲੈਂਦੇ ਆ ਪੰਜਾਬ ਦੇ ਇੰਡਸਟਰੀ ਦੇ ਹੱਕ ਵਿੱਚ ਪੰਜਾਬ ਦੀ ਇੰਡਸਟਰੀ ਦੇ ਹੱਕ ਵਿੱਚ ਕਹਿਮ ਫੈਸਲਾ ਲੈਂਦੇ ਆ ਕਿ ਜਿੰਨੇ ਵੀ ਜਿਹੜੇ ਪੰਜਾਬ ਫੈਕਟਰੀ ਰੂਲਸ 1952 ਦੇ ਬਣੇ ਹੋਏ ਨੇਗੇ 1952 ਦੇ ਰੂਲਸ ਬਣੇ ਹੋਏ ਨੇ ਜਿਹੜਾ ਨਿਜ਼ਮ 2A ਨਿਜ਼ਮ 2 3A ਰੂਲ 4 ਤੇ ਰੂਲ 102 ਦੇ ਵਿੱਚ ਸੋਧਾ ਕੀਤੀਆਂ ਗਈਆਂ ਨੇ ਕਿਉਂਕਿ ਜੜੀਆਂ ਬਿਲਡਿੰਗ ਪਲਾਨ ਬਣਾਉਣ ਦੇ ਲਈ ਜਿਹੜੇ ਨਕਸ਼ੇ ਵੀ ਪ੍ਰਵਾਨ ਕੀਤੇ ਸੀਗੇ ਕਿਉਂਕਿ ਥੋੜੇ ਦਿਨ ਪਹਿਲਾਂ ਅਸੀਂ ਇੱਕ ਇੰਡਸਟਰੀਅਲ ਸੰਮੇਲਨ ਕਰਾਇਆ ਸੀਗਾ ਜਿਹਦੇ ਅੰਦਰ ਫਾਸਟ ਟਰੈਕ ਫਾਸਟ ਟਰੈਕ ਅਸੀਂ ਪੋਰਟਲ ਖੋਲ੍ਹਿਆ ਸੀ ਕਿ 24 ਘੰਟੇ ਸੌਰੀ 45 ਡੇਜ਼ ਦੇ ਅੰਦਰ ਪਰਵਾਨਗੀਆਂ ਦੇਣੀਆਂ ਸੀ ਉਸੇ ਤਲਲੀ ਦੇ ਤਹਿਤ ਅਸੀਂ ਕਿਹਾ ਸੀ ਅਨਾਉਂਸ ਕੀਤਾ ਸੀਗਾ ਕਿ ਇੰਡਸਟਰੀ ਦੇ ਬਿਲਡਿੰਗ ਪਲਾਨ ਜਿਹੜੇ ਨੇਗੇ ਕੋਈ ਕੰਸਰਨਡ ਜਿਹੜੇ ਆਰਕੀਟੈਕਚਰ ਨੇਗੇ ਆਰਕੀਟੈਕਚਰ ਦੀ ਸੂਚੀ ਜਿਹੜੀ ਆ ਜਿਹੜੇ ਸਰਕਾਰ ਕੋਲੇ ਨੋਟੀਫਾਈ ਨੇਗੇ ਉਹਨਾਂ ਦੇ ਤਹਿਤ ਆਪਣੀ ਫੈਕਟਰੀ ਦਾ ਬਿਲਡਿੰਗ ਪਲਾਨ ਬਣਾ ਕੇ ਪ੍ਰਵਾਨਗੀ ਲੈ ਸਕਦਾਗਾ ਹੁਣ ਜਿਹੜੀ ਨਕਸ਼ਾ ਬਣਾਉਣ ਦੀ ਖੱਜਲ ਖਵਾਰੀ ਸੀਗੀ ਕਿ ਇੰਡਸਟਰੀਅਲਿਸਟ ਪੰਜਾਬ ਦੇ ਅੰਦਰ ਕਦੇ ਇਸ ਜਗ੍ਹਾ ਤੇ ਕਦੇ ਉਸ ਜਗ੍ਹਾ ਤੇ ੱਟਕੇ ਖਾਂਦੇ ਸੀ ਉਹ ਬਿਲਕੁਲ ਖੱਜਲ ਖਵਾਰੀ ਖਤਮ ਹੋਈ ਹੈਗੀ ਸੋ ਪ੍ਰਵਾਨਗੀ ਜਿਹੜੀ ਆ ਇਹ ਆਰਕੀਟੈਕਚਰ ਤੋਂ ਲੈ ਕੇ ਨਕਸ਼ਾ ਬਣਾ ਕੇ ਉਹ ਕਨਸਰਨਡ ਅਥਾਰਟੀ ਕੋਲ ਆਪਣਾ ਨਕਸ਼ਾ ਸਬਮਿਟ ਕਰਕੇ ਉਹਦੀ ਜਿਹੜੀ ਆ ਪ੍ਰਵਾਨਗੀ ਲੈ ਕੇ ਆਪਣੀ ਬਿਲਡਿੰਗ ਜਿਹੜੀ ਆ ਉਹ ਸ਼ੁਰੂ ਕਰ ਸਕਦਾਗਾ ਔਰ ਇਸ ਤੋਂ ਬਿਨਾ ਇੱਕ ਹੈ ਫੈਸਲਾ ਜਿਹੜਾ ਮੈਂ ਸਮਝਦਾ ਪੰਜਾਬ ਕੈਬਨਿਟ ਨੇ ਕੀਤਾਗਾ ਕਿ ਜਿਹੜੀ ਫ੍ਰੈਗਮੈਂਟ ਦੀ ਪਾਲਸੀ ਆ ਜਿਹੜੀ ਫ੍ਰੈਗਮੈਂਟ ਦੀ ਪਾਲਸੀ ਆ ਯਾਨੀ ਕਿ ਪਲਾਟਾਂ ਨੂੰ ਟੁਕੜੇ ਕਰਨਾ ਪਲਾਟਾਂ ਨੂੰ ਟੁਕੜੇ ਕਰਨ ਦੀ ਪਾਲਸੀ ਜਿਹੜੀ ਆ ਉਹ ਵੀ ਅੱਜ ਅਸੀਂ ਪਾਸ ਕੀਤੀ ਹੈਗੀ ਕਿਉਂਕਿ ਬਹੁਤ ਲੰਬੇ ਅਰਸੇ ਤੋਂ ਜਿਹੜਾ ਪੀਐਸਆਈਈਸੀ ਪੀਐਸਆਈਈਸੀ ਦੀ ਪ੍ਰਾਪਰਟੀ ਸੀਗੀਆ ਉਹਨਾਂ ਦੀ ਫ੍ਰੈਗਮੈਂਟੇਸ਼ਨ ਦੀ ਕੋਈ ਪਾਲਸੀ ਨਹੀਂ ਸੀ ਉਹਨਾਂ ਦੀ ਵੰਡ ਕਰਨ ਦੀ ਕੋਈ ਪਾਲਸੀ ਨਹੀਂ ਸੀਗੀ ਉਹਨਾਂ ਦੀ ਡਿਵਾਈਡ ਕਰਨ ਦੀ ਕੋਈ ਪਾਲਿਸੀ ਨਹੀਂ ਸੀ ਆ ਜੋ ਅਸੀਂ ਪਾਲਿਸੀ ਜਿਹੜੀ ਆ ਤਿਆਰ ਕੀਤੀ ਆ ਉਹਦੇ ਅੰਦਰ ਅਸੀਂ ਐਲੀਜੀਬਿਲਟੀ ਕਰਾਈਟਰੀਆ ਮੈਂ ਤੁਹਾਡੇ ਨਾਲ ਸਾਂਝਾ ਕਰਦਾਗਾ ਕਿ ਘੱਟੋ ਘੱਟ 1000 ਸਕੂਅਰ ਯਾਰਡ ਤੋਂ ਜਿਹੜਾ 1000 ਸਕੂਅਰ ਯਾਰਡ ਤੋਂ ਉੱਪਰ ਦਾ ਪਲਾਟ ਹੋਣਾ ਚਾਹੀਦਾ ਔਰ ਉਹਦੀ ਜਿਹੜੀ ਵੰਡਾ ਸਬ ਡਿਵੀਜ਼ਨ ਜਿਹੜੀ ਆ ਉਹ ਨੂੰ ਪਲਾਟ ਨੂੰ ਤੁਸੀਂ ਦੋ ਪਾਗਾਂ ਜੇ ਵੰਡਣਾ ਤਾਂ ਘੱਟੋ ਘੱਟ ਉਹ 400 ਯਾਰਡ ਤੋਂ ਤੁਸੀਂ ਘੱਟ ਨਹੀਂ ਕਰ ਸਕਦੇ 400 ਯਾਰਡ ਤੋਂ ਤੁਸੀਂ ਘੱਟ ਨਹੀਂ ਕਰ ਸਕਦੇ ਔਰ ਇਹਦੇ ਅੰਦਰ ਤੁਹਾਨੂੰ 40 ਫੁੱਟ ਦੀ ਜਿਹੜੀ ਆ 40 ਫੁੱਟ ਦੀ ਤੁਹਾਡੀ ਜਿਹੜੀ ਆ ਮਿਨੀਮਮ ਪ੍ਰੋ ਉਹਦੀ ਆ ਸਾਈਜ਼ ਰਹਿਣਾ ਚਾਹੀਦਾ ਅਕਸਰ ਰੋੜ ਯਾਨੀ ਜਿਹੜਾ ਪਰ ਰੋੜ ਕਹ ਦਈਏ ਉਹ 40 ਫੁੱਟ ਦਾ ਰਹਿਣਾ ਚਾਹੀਦਾ ਇਹਦੇ ਨਾਲ ਦੀ ਨਾਲ ਇਹਦੇ ਵਿੱਚੋਂ ਜਿਹੜੀ ਫੀਸ ਹੋਊਗੀ ਫ੍ਰੈਗਮੈਂਟ ਦੀ ਫੀਸ ਅਸੀਂ ਲੈਣੀ ਆ ਉਹ 5% ਫੀਸ ਚਾਰਜ ਕੀਤੀ ਜਾਊਗੀ ਜਦੋਂ ਆ ਬੋਲੋ ਜੀ 5% ਫੀਸ ਜਿਹੜੀ ਚਾਰਜ ਕੀਤੀ ਜਾਊਗੀ ਇਹ 40 ਤੇ 60 ਦੀ ਰੇਸੋ ਚ ਹੋਊਗੀ ਯਾਨੀ ਸਟੇਟ ਗਵਰਨਮੈਂਟ ਕੋਲੇ ਪੰਜਾਬ ਦੇ ਖਜ਼ਾਨੇ 40% ਪੈਸੇ ਆਉਣਗੇ ਪੀਐਸ ਆਈ ਇਸ ਇਕੁਅਲ 60% ਪੈਸੇ ਜਾਣਗੇ ਸੋ ਇਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਪੰਜਾਬ ਦੇ ਬਹੁਤ ਸਾਰੇ ਇੰਡਸਟਰੀ ਨੂੰ ਵੱਡਾ ਫਾਇਦਾ ਹੋਊਗਾ ਇਹ ਜਿਹੜੀ ਇਹ ਜਿਹੜੀ ਪ੍ਰੋਸੈਸਿੰਗ ਫੀਸ ਆ ਉਹ 10000 ਰੁਪਏ ਰੱਖੀ ਹੈਗੀ ਜਿਹੜੀ ਕਿ ਨਾਨ ਰਿਫੰਡੇਬਲ ਆ ਮੈਂ ਇੱਕ ਵਾਰ ਫੇਰ ਦੁਹਰਾ ਰਿਹਾ ਕਿ ਪੰਜਾਬ ਦੇ ਅੰਦਰ ਅਸੀਂ ਇੱਕ ਨਵੀਂ ਫ੍ਰੈਗਮੈਂਟੇਸ਼ਨ ਦੀ ਪਾਲਿਸੀ ਲੈ ਕੇ ਆਇਾਂਗੇ ਉਦਯੋਗਿਕ ਪਲਾਂਟਾਂ ਨੂੰ ਟੁਕੜੇ ਕਰਨ ਦੀ ਪਾਲਿਸੀ ਲੈ ਕੇ ਆਇਾਂਗੇ ਔਰ ਟੁਕੜੇ ਕਰਨ ਦੀ ਜਿਹੜੀ ਪਾਲਸੀ ਆ ਉਹਦੇ ਅੰਦਰ ਜਿਹੜਾ 1000 ਗਜ ਤੋਂ ਉੱਪਰ ਦਾ ਪਲਾਟ ਹੋ 1000 ਸਕਰ ਫੀਟ ਤੋਂ ਉੱਪਰ ਦਾ ਪਲਾਟ ਹੋ ਉਹਦੇ ਹੀ ਟੁਕੜੇ ਕੀਤੇ ਜਾ ਸਕਦੇ ਨੇ ਯਾਨੀ ਕਿ 500 ਗਜ ਦਾ ਪਲਾਟ ਐਲੀਜੀਬਲ ਨਹੀਂ ਹੈਗਾ 600 ਗਜ ਦਾ 800 ਗਜ ਦਾ ਪਲਾਟ ਐਲੀਜੀਬਲ ਨਹੀਂ ਹੈਗਾ ਉਹਦੇ ਲਈ 1000 ਗਜ ਦਾ ਹੀ ਜਿਹੜਾ ਪਲਾਟ ਆ ਐਲੀਜੀਬਲ ਹੈਗਾ ਸੋ ਉਹਦੇ ਟੁਕੜੇ ਕੀਤੇ ਜਾ ਸਕਦੇ ਨੇਗੇ ਸੋ ਉਹਦੇ ਲਈ ਜਿਹੜੀਆਂ ਕੁਝ ਸਰਟਨ ਜਿਹੜੀਆਂ ਸੀ ਕੰਡੀਸ਼ਨ ਲਾਣੀਆਂ ਰਹੀਆਂ ਕਿ ਇਹਦੇ ਅੰਦਰ ਕਿੰਨੀ ਫੀਸ ਹੋਊਗੀ ਔਰ ਇੱਕ 10000 ਰੁਪਿਆ ਇਹਦੀ ਐਪਲੀਕੇਸ਼ਨ ਦੀ ਫੀਸ ਹੋ ਔਰ 5% ਸੌਰੀ 5% ਜਿਹੜਾ ਅਸੀਂ ਇਹਦੀ ਅਸੀਂ ਫ੍ਰੈਗਮੈਂਟੇਸ਼ਨ ਦੀ ਸਬਡਿਵੀਜ਼ਨ ਦੀ ਜੇ ਆਪਾਂ ਕ ਲਈਏ ਫ੍ਰੈਗਮੈਂਟੇਸ਼ਨ ਸਬਡਿਵੀਜ਼ਨ ਫੀਸ ਅਸੀਂ ਚਾਰਜ ਕਰਾਂਗੇ ਜਿਹਦੇ ਵਿੱਚੋਂ 2% ਪੈਸੇ ਜਿਹੜੇ ਨੇਗੇ ਉਹ ਪੰਜਾਬ ਦੇ ਖਜ਼ਾਨੇ ਚ ਜਾਣਗੇ 3% 3% ਜਿਹੜੇ ਪੈਸੇ ਨੇ ਉਹ ਪੀਐਸਆਈ ਈਸੀ ਕੋਲੇ ਜਾਣਗੇ ਤਾਂ ਕਿ ਉਹ ਵੀ ਉਹ ਵੀ ਆਪਣਾ ਕਿਉਂਕਿ ਡਿਪਾਰਟਮੈਂਟ ਆਪਣਾ ਕੰਮ ਕਰਦਾਗਾ ਕਿਤੇ ਗਲੀਆਂ ਬਣਾਉਣੀਆਂ ਨੇ ਕਿਤੇ ਰੋਡਸ ਬਣਾਉਣੇ ਨੇ ਇੰਡਸਟਰੀਅਲ ਪਲਾਟਾਂ ਦੇ ਉਹ ਬਣਾਉਣਗੇ ਸੋ ਇਹ ਅੱਜ ਦੇ ਅਹਿਮ ਫੈਸਲੇ ਅੱਜ ਦੀ ਜਿਹੜੀ ਆ ਇੱਕ ਮਿੰਟ ਪਲੀਜ਼ ਪੰਜਾਬ ਪੰਜਾਬ ਦੀ ਕੈਬਨਿਟ ਚ ਹੋਏ ਨੇਗੇ ਸੋ ਮੈਂ ਹੁਣ ਮੇਰੇ ਕੈਬਨਿਟ ਦੇ ਕਲੀਗ ਤਰ ਵੀ ਸਾਹਿਬ ਜੀ ਨੂੰ ਕਹਾਂਗਾ ਕਿ ਉਹ ਵੀ ਥੋੜਾ ਜਿਹਾ ਫ੍ਰੈਗਮੈਂਟੇਸ਼ਨ ਪਾਲਿਸੀ ਦੇ ਉੱਤੇ ਤੇ ਇੰਡਸਟਰੀ ਪਾਲਿਸੀ ਕਿਉਂਕਿ ਇਹਨਾਂ ਦੇ ਡਿਪਾਰਟਮੈਂਟ ਨੇ ਤਿਆਰ ਕੀਤੀ ਆ ਲਗੀ ਆ ਦੋ ਦੋਨਾਂ ਪਾਲਿਸੀਆਂ ਦੇ ਬਾਰੇ ਹੋਰ ਥੋੜਾ ਫਰਦਰ ਜਿਹੜਾ ਐਕਸਪਲੇਨ ਕਰਨਗੇ ਸਭ ਤੋਂ ਪਹਿਲਾਂ ਇਲੈਕਟ੍ਰੋਨਿਕ মিডিਆ ਦਾ ਤੇ ਪ੍ਰਿੰਟ মিডিਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਤੁਸੀਂ ਅੱਜ ਵੱਡੀ ਗਿਣਤੀ ਦੇ ਵਿੱਚ ਉਹ ਰਿਕਵਰੇਜ ਕਰਨ ਲਈ ਪਹੁੰਚੇ ਹੋ ਮੇਰੇ ਨਾਲ ਸਾਡੇ ਆਨਰੇਬਲ ਫਾਈਨੈਂਸ ਮਿਨਿਸਟਰ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ ਜੋ ਮੇਰੇ ਤੋਂ ਪਹਿਲਾ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰ ਰਹੀ ਸੀ ਤੇ ਅੱਜ ਬਹੁਤ ਵੱਡਾ ਇੰਡਸਟਰੀਅਲ ਜਗਤ ਦੇ ਲਈ ਉਦਯੋਗਿਕ ਜਗਤ ਦੇ ਲਈ ਮੈਂ ਇਹ ਮੰਨਦਾ ਹਾਂ ਵੀ ਅੱਜ ਇੱਕ ਸਭ ਤੋਂ ਵੱਡਾ ਦਿਨ ਹੋਊਗਾ ਤੁਸੀਂ ਦੇਖ ਸਕਦੇ ਹੋ ਕਿ ਪਿਛਲੇ ਲੰਬੇ ਸਮੇਂ ਤੋਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਰਦਾਰ ਭਗਵਾਨ ਸਿੰਘ ਮਾਨ ਜੀ ਜਦੋਂ ਸਰਕਾਰ ਸੰਨਤਕਾਰ ਮਿਲਣੀ ਦੇ ਵਿੱਚ ਪੰਜਾਬ ਦੇ ਸੰਨਤਕਾਰਾਂ ਨਾਲ ਮੀਟਿੰਗਾਂ ਕੀਤੀਆਂ ਸੀ ਬੈਠਕਾਂ ਕੀਤੀਆਂ ਸੀ ਤਾਂ ਉਹਨਾਂ ਨੇ ਆਪਣੇ ਬਹੁਤ ਕੁਝ ਜਿਹੜੀ ਕਿ ਜਿਹੜੇ ਪੇਨਫੁੱਲ ਮੁੱਦੇ ਸੀ ਉਹ ਸ਼ੇਅਰ ਕੀਤੇ ਸੀ ਵੀ ਸਾਨੂੰ ਆ ਸਮੇਂ ਤੇ ਆ ਦਿੱਕਤਾਂ ਆndੀਆਂ ਨੇ ਵੀ ਇਹਦਾ ਹੱਲ ਕੀਤਾ ਜਾਵੇ ਉਸ ਨੂੰ ਮੱਧ ਨਜ਼ਰ ਰੱਖਦੇ ਹੋਏ ਸਾਡੇ ਦੋਨੋਂ ਵੱਡੇ ਲੀਡਰਾਂ ਨੇ ਇਹਦੇ ਇਹਦੇ ਤੇ ਇੱਕ ਬ੍ਰਾਡਰ ਪਲਾਨ ਬਣਾਇਆ ਕਿ ਆਪਾਂ ਇੰਡਸਟਰੀ ਨੂੰ ਜੇਕਰ ਹੋਰ ਪੰਜਾਬ ਦੇ ਵਿੱਚ ਫਲੋਰਿਸ਼ ਕਰਨਾ ਹੈ ਵਧਾੜੀਆਂ ਇੰਡਸਟਰੀ ਨਵੀਂ ਇੰਡਸਟਰੀ ਨੂੰ ਲੈ ਕੇ ਆਉਣਾ ਹੈ ਪੁਰਾਣੀ ਇੰਡਸਟਰੀ ਨੂੰ ਹੋਰ ਬੂਮ ਦੇਣਾ ਹੈ ਹੋਰਨੂੰ ਉਤਸ਼ਾਹਤ ਕਰਨਾ ਕਿ ਉਹ ਰਵੱਤਵਾਦ ਨਿਵੇਸ਼ ਕੀਤੇ ਜਾਣ ਤਾਂ ਉਹਦੇ ਸੰਬੰਧ ਦੇ ਵਿੱਚ ਪਿਛਲੇ ਤੁਸੀਂ ਦੇਖਿਆ ਹੋਣਾ ਹੈ ਲਗਭਗ ਲਗਭਗ 6 ਮਹੀਨੇ ਤੋਂ ਇੰਡਸਟਰੀ ਡਿਪਾਰਟਮੈਂਟ ਦੇ ਵਿੱਚ ਵੱਡੇ ਰਿਫਾਰਮਸ ਨੇ ਜਿਹੜੇ ਚੱਲ ਰਹੇ ਨੇ ਜਿਹਦੇ ਤਹਿਤ ਅੱਜ ਬਹੁਤ ਵੱਡੇ ਅਸੀਂ 4 ਅਹਿਮ ਫੈਸਲੇ ਨੇ ਜਿਹੜੇ ਇੰਡਸਟਰੀ ਦੇ ਨਾਲ ਕੱਲੀ ਇੰਡਸਟਰੀ ਨਾਲ ਉਸ ਤੋਂ ਪਹਿਲਾਂ ਸਾਰੇ ਦੱਸ ਚੁੱਕੇ ਹਾਂ ਇੰਡਸਟਰੀ ਨਾਲ ਸੰਬੰਧਿਤ ਲੱਤੇ ਨੇ ਜਿਹਦੇ ਵਿੱਚ ਸਭ ਤੋਂ ਪਹਿਲਾ ਫੈਸਲਾ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਪੰਜਾਬ ਫਾਇਰ ਐਂਡ ਐਮਰਜੈਂਸੀ ਸਰਵਿਸ ਐਕਟ 2024 ਹੈ ਉਹਦੇ ਜਿਹੜੇ ਰੂਲਸ ਨੇ ਅਸੀਂ ਉਹਦੇ ਰੂਲਸ ਦੇ ਵਿੱਚ ਅਮੈਂਡ ਕਰਨ ਦੀ ਪ੍ਰਵਾਨਗੀ ਲੈ ਲਈ ਕਿ ਹੁਣ ਉਹਦੇ ਵਿੱਚ ਕੀ ਹੈ ਕਿ ਪਹਿਲਾਂ ਹਰ ਸਾਲ ਐਵਰੀ ইয়ার ਇੰਡਸਟਰੀਅਲਿਸਟ ਨੂੰ ਜਿਹੜਾ ਫਾਇਰ ਸੇਫਟੀ ਜਿਹੜਾ ਸਰਟੀਫਿਕੇਟ ਸੀ ਉਹ ਲੈਣਾ ਪੈਂਦਾ ਸੀ ਹੁਣ ਸਿਰਫ ਹਜ਼ਾਰਡਸ ਇੰਡਸਟਰੀ ਨੂੰ ਛੱਡ ਕੇ ਜਿਹੜੀ ਹਜ਼ਾਰਡਸ ਕੈਟਾਗਰੀ ਚ ਆਂਦੀ ਹੈ ਉਹਨੂੰ ਹਰ ਸਾਲ ਲੈਣਾ ਪਊਗਾ ਉਹਨੂੰ ਛੱਡ ਕੇ ਹਜ਼ਾਰਡਸ ਕੈਟਾਗਰੀ ਨੂੰ ਛੱਡ ਕੇ ਬਾਕੀ ਸਾਰੀ ਇੰਡਸਟਰੀ ਨੂੰ ਸਾਰੇ ਸ਼ਾਪਸ ਨੂੰ ਜਿੰਨੇ ਹੋਰ ਚਾਹੇ ਹੋਟਲਸ ਆ ਜਾਂਦੇ ਨੇ ਚਾਹੇ ਹੋਸਟਲਸ ਆ ਜਾਂਦੇ ਨੇ ਹਸਪੀਟਲ ਆ ਜਾਂਦੇ ਨੇ ਜਾਂ ਕੋਈ ਹੋਰ ਅਦਾਰੇ ਆ ਜਾਂਦੇ ਨੇ ਬਿਲਡਿੰਗਸ ਆ ਜਾਂਦੀਆਂ ਉਹਨਾਂ ਨੂੰ ਅਸੀਂ ਇਹਦੇ ਵਿੱਚ 3 ਸਾਲ ਜਾਂ 5 ਸਾਲ ਉਹਦੇ ਰੂਲਸ ਚ ਅਸੀਂ ਡਿਫਾਈਨ ਕਰ ਦਾਂਗੇ ਜਾਂ 3 ਸਾਲ ਜਾਂ 5 ਸਾਲ ਦੀ ਸਰਟੀਫਿਕੇਸ਼ਨ ਹੋ ਜੂਗੀ ਹੁਣ ਉਹਨੂੰ ਹਰ ਸਾਲ ਸਰਟੀਫਾਈ ਕਰਨ ਦੇ ਲਈ ਡਿਪਾਰਟਮੈਂਟ ਦੇ ਗੇੜੇ ਨਹੀਂ ਲਾਣੇ ਪੈਣਗੇ ਉਹਦੇ ਉਹਦੀ ਜਿਹੜੀ ਕਿਸੇ ਕਿਸਮ ਦੀ ਇਹਦੇ ਚ ਜਾਨੀ ਕਿ ਐਕਸਪਲੋਇਟੇਸ਼ਨ ਹੁੰਦੀ ਸੀ ਉਹਦੇ ਚ ਵੀ ਬਹੁਤ ਵੱਡਾ ਜਾਨੀ ਕਿ ਜਾਨੀ ਕਿ ਉਹਨੂੰ ਫਾਇਦਾ ਹੋਊਗਾ ਵੀ ਉਹ ਬਚੂਗਾ ਉਹਦੇ ਤੋਂ ਨੰਬਰ 2 ਪੰਜਾਬ ਫੈਕਟਰੀ ਰੂਲਸ 1952 ਦੇ ਵਿੱਚ ਅਸੀਂ ਸ਼ੋਧ ਕੀਤੀ ਹੈ ਇਹਦੇ ਵਿੱਚ ਦੋ ਚੀਜ਼ਾਂ ਅਸੀਂ ਕਰਤੀਆਂ ਇੱਕ ਸਟੇਬਿਲਿਟੀ ਸਰਟੀਫਿਕੇਟ ਜਿਹੜਾ ਲੈਣਾ ਪੈਂਦਾ ਸੀ ਇੱਕ ਬਿਲਡਿੰਗ ਪਲਾਨ ਦਾ ਸਰਟੀਫਿਕੇਟ ਜਿਹੜਾ ਲੈਣਾ ਪੈਂਦਾ ਸੀ ਇਦੇ ਲਈ ਅਸੀਂ ਕੀ ਕਰਤਾ ਪਹਿਲਾਂ ਸਾਡੇ ਕੋਲ ਬੜਾ ਲਿਮਟਿਡ ਸਟਾਫ ਸੀ ਤੇ ਸਟੇਬਿਲਿਟੀ ਸਰਟੀਫਿਕੇਟ ਬਿਲਡਿੰਗ ਸਰਟੀਫਿਕੇਟ ਜਿਹੜਾ ਪਲਾਨ ਸਰਟੀਫਿਕੇਟ ਸੀ ਉਹ ਤੋਂ ਬਿਨਾ ਇੰਡਸਟਰੀ ਨਹੀਂ ਸੀ ਲੱਗ ਸਕਦੀ ਹੁਣ ਇਹਦੇ ਲਈ ਅਸੀਂ ਕੀ ਕਰਤਾ ਕਿ ਜਿਹੜੇ ਬੀ ਟੈਕ ਪੜੇ ਹੋਣਗੇ ਬੀ ਟੈਕ ਇਹਨੂੰ ਸਿਵਲ ਉਹਨਾਂ ਨੂੰ 5 ਇਅਰਸ ਦਾ ਕਰਾਈਟੇਰੀਆ ਕਰਤਾ ਉਹਨਾਂ ਨੂੰ 5 ਸਾਲ ਦਾ ਤਜਰਬਾ ਚਾਹੀਦਾ ਤੇ ਜਿਨ੍ਹਾਂ ਦੀ ਐਮ ਟੈਕ ਕੀਤੀ ਹੋਊਗੀ ਸਿਵਲ 'ਚ ਉਹਨਾਂ ਨੂੰ 2 ਸਾਲ ਦਾ ਤਜਰਬਾ ਚਾਹੀਦਾ ਉਹ ਸਾਡੇ ਪੈਨਲ ਦੇ ਉੱਤੇ ਰਜਿਸਟਰਡ ਚਾਹੀਦੇ ਨੇ ਉਹ ਜਿਹੜੇ ਸਾਡੇ ਪੈਨਲ ਦੇ ਉੱਤੇ ਰਜਿਸਟਰਡ ਇੰਜੀਨੀਅਰ ਹੋਣਗੇ ਇਹ ਹੁਣ ਸਟੇਬਿਲਿਟੀ ਸਰਟੀਫਿਕੇਟ ਤੇ ਬਿਲਡਿੰਗ ਪਲਾਨ ਦਾ ਸਰਟੀਫਿਕੇਟ ਈਸ਼ੂ ਕਰ ਸਕਦੇ ਜਿਹੜੇ ਇਹਨਾਂ ਦੇ ਸਰਟੀਫਿਕੇਟ ਈਸ਼ੂ ਕੀਤੇ ਜਾਣਗੇ ਉਹਦੀ ਇੱਕ ਕਾਪੀ ਹੈ ਜਿਹੜੀ ਉਹ ਡਿਪਾਰਟਮੈਂਟ ਕੋ ਆ ਜਾਊਗੀ ਇਹ ਐਨਾ ਸੌਖਾ ਕੰਮ ਕਰਤਾ ਸੀ ਇਸ ਤੇ ਹੁਣ ਅਸੀਂ ਮੈਂਬਰ ਤਿੰਨ ਤੱਕ ਕੀ ਕੀਤਾ ਜਿਹੜਾ ਲੇਬਰ ਵੈਲਫੇਅਰ ਐਕਟ 1965 ਹੈ ਇਹਦੇ ਚ ਮੈਨੂੰ ਇਹ ਦੱਸਦੇ ਹੋ ਬੜੀ ਖੁਸ਼ੀ ਹੁੰਦੀ ਹੈ ਕਿ ਭਾਰਤ ਦੇ 28 ਸੂਬੇ ਤੇ 8 ਯੂਨੀਅਨ ਟੈਰੀਟਰੀਜ਼ ਚੋਂ ਸਿਰਫ ਪੰਜਾਬ ਹੀ ਐਸਾ ਸੂਬਾ ਹੈ ਜਿੱਥੇ ਪੰਜਾਬ ਲੇਬਰ ਵੈਲਫੇਅਰ ਬੋਰਡ ਬਣਿਆ ਹੋਇਆ ਹੈ ਪੰਜਾਬ ਲੇਬਰ ਵੈਲਫੇਅਰ ਬੋਰਡ ਜਿਹਦੇ ਵਿੱਚ ਜੇ ਕੋ ਬੀਓਸੀਡਬਲੂ ਅਲੱਗ ਹੈ ਮੈਂ ਫੇਰ ਕਹ ਰਿਹਾ ਪੰਜਾਬ ਲੇਬਰ ਵੈਲਫੇਅਰ ਬੋਰਡ ਹੈ ਜਿਹੜਾ ਸਾਡਾ ਪੰਜਾਬ ਸਰਕਾਰ ਦਾ ਅਸੀਂ ਉਹਦੇ ਵਿੱਚ ਇੱਕ ਬਹੁਤ ਸ਼ਾਨਦਾਰ ਜੋ ਅਮੈਂਡਮੈਂਟੇਸ਼ਨ ਕੀਤੀ ਹੈ ਕਿ ਜਿਵੇਂ ਮੇਰੇ ਤੋਂ ਪਹਿਲਾਂ ਆਨਰੇਬਲ ਹਰਪਾਲ ਸਿੰਘ ਚੀਮਾ ਜੀ ਨੇ ਦੱਸਿਆ ਕਿ ਅਸੀਂ ਪਹਿਲਾਂ 5 ਰੁਪਏ ਸੀ ਜਿਹੜਾ EMPLOYEE ਭਰਦਾ ਸੀ ਤੇ 20 ਰੁਪਏ EMPLOYER ਭਰਦਾ ਸੀ ਅਸੀਂ ਇਹ ਚ ਬੜਾ ਨੋਮੀਨਲ ਜਿਹਾ ਇਨਕਰੀਜ਼ ਕੀਤਾ ਹੈ ਕਿ 10 ਰੁਪਏ EMPLOYEE ਪਰੂਗਾ ਮੰਥਲੀ ਤੇ 40 ਰੁਪਏ EMPLOYER ਪਰੂਗਾ ਇਸ ਦੇ ਨਾਲ ਉਹਨੂੰ ਅਸੀਂ ਇਹਦੀ ਅਸੀਂ ਇਹਦੀ ਜਿਹੜੀ ਬ੍ਰਾਡਰ ਕਰਤੀ ਅਸੀਂ ਇਹਦੀ ਵਾਈਡ ਕਰਤੀ ਇਹਦੇ ਵਿੱਚ ਕੈਟਾਗਰੀ ਪਹਿਲਾਂ ਇਹਦੇ ਚ ਸਿਰਫ ਆਰਗੇਨਾਈਜ਼ਡ ਵਰਕਰਸ ਆਉਂਦੇ ਸੀ ਜਿਹੜੇ ਸਿਰਫ ਫੈਕਟਰੀਆਂ ਚ ਕੰਮ ਕਰਦੇ ਸੀ ਹੁਣ ਇਹਦੇ ਚ ਕਿਹੜੇ-ਕਿਹੜੇ ਆ ਜਾਣਗੇ ਇਹਦੇ ਚ ਹੁਣ ਜਿਹੜੇ ਸ਼ਾਪਸ ਦੇ ਉੱਤੇ ਕੰਮ ਕਰਦੇ ਵਰਕਰ ਹੋਣਗੇ ਉਹ ਵੀ ਹੁਣ ਇਹਦੇ ਚ ਇਨਟਾਈਟਲਡ ਹੋ ਜਾਣਗੇ ਤੇ ਜਿਹੜੇ ਕੰਟਰੈਕਟਰਸ ਨੇ ਚਾਹੇ ਉਹ ਇਲੈਕਟ੍ਰੀਕਲ ਦਾ ਕੰਟਰੈਕਟਰ ਹੋਵੇ ਚਾਹੇ ਕਿਸੇ ਵੀ ਕਿਸਮ ਦਾ ਕੰਟਰੈਕਟਰ ਹੋਵੇ ਉਹਦੇ ਵੀ ਉਹ ਵੀ ਕੰਟਰੈਕਟਰਸ ਵੀ ਹੁਣ ਇਹਦੇ ਚ ਇਨਟਾਈਟਲਡ ਹੋ ਜਾਣਗੇ ਇਹਦੇ ਨਾਲ ਕੀ ਹੋਊਗਾ ਕਿ ਜਿਹੜੇ ਵਰਕਰਾਂ ਦਾ EPF ਤੇ ESI ਕੱਟਿਆ ਜਾਂਦਾ ਹੈ ਅਸੀਂ ਉਹਨਾਂ ਨੂੰ 10 ਤਰ੍ਹਾਂ ਦੇ 10 ਤਰ੍ਹਾਂ ਦੀਆਂ ਸਕੀਮਾਂ ਜਿਹੜੇ ਕਿ ਮੋਟੀਆਂ-ਮੋਟੀਆਂ ਮੈਂ ਦੱਸ ਦਿੰਨਾ ਸਟਾਈਫੰਡ ਆ ਗਿਆ ਐਕਸਕ੍ਰੈਸ਼ੀਆ ਆ ਗਿਆ compensation of case of permanent disability ਆ ਗਿਆ ਸ਼ਗਨ ਸਕੀਮ ਆ ਗਈ ਮੈਟਰਨਿਟੀ ਬੈਨੀਫਿਟ ਆ ਗਿਆ ਐਲਟੀਸੀ ਆ ਗਿਆ ਇਸ ਤਰ੍ਹਾਂ ਦੇ ਜਿਹੜੇ 10 ਬੈਨੀਫਿਟ ਨੇ ਅਸੀਂ ਜਣੀ ਕਿ ਹੁਣ ਫੈਕਟਰੀ ਦੇ ਵਿੱਚ ਕੰਮ ਕਰਦੇ ਬੰਦਿਆਂ ਨੂੰ ਸ਼ਾਪਸ ਤੇ ਕੰਮ ਕਰਦੇ ਬੰਦਿਆਂ ਨੂੰ ਤੇ ਕੰਟਰੈਕਟਰਸ ਜਿਹੜੇ ਹੋਣਗੇ ਉਹਨਾਂ ਦੇ ਬੰਦਿਆਂ ਨੂੰ ਅਸੀਂ ਇਸ ਪੰਜਾਬ ਲੇਬਰ ਵੈਲਫੇਅਰ ਬੋਰਡ ਦੇ ਵਿੱਚ ਉਹਨਾਂ ਨੂੰ ਇਨਲਿਸਟ ਕਰ ਲੈਣਾ ਹੈ ਨੰਬਰ ਚੌਥਾ ਨੰਬਰ ਚੌਥਾ ਜਿਹੜਾ ਪੀਐਸਆਈਸੀ ਦੇ ਫੋਕਲ ਪੁਆਇੰਟਸ ਦਾ ਪਲOTS ਦੀ ਫ੍ਰੈਗਮੈਂਟੇਸ਼ਨ ਦਾ ਮੁੱਦਾ ਸੀ ਇਹ ਐਸਾ ਇੱਕ ਮੁੱਦਾ ਸੀ ਜਿਹੜਾ ਪਿਛਲੇ ਬੜੇ ਲੰਬੇ ਸਮੇਂ ਤੋਂ ਡਿਮਾਂਡ ਸੀ ਇਹਦੇ ਵਿੱਚ ਅਸੀਂ ਬੜਾ ਇੱਕ ਸ਼ਾਨਦਾਰ ਜਣੀ ਕਿ ਇਹ ਸਮਝ ਲਓ ਵੀ ਇੰਡਸਟਰੀ ਦੇ ਲਈ ਇਸ ਤੋਂ ਵਧੀਆ ਕੋਈ ਖੁਸ਼ਖਬਰੀ ਨਹੀਂ ਹੋ ਸਕਦੀ ਕਿ ਜਿੱਥੇ ਕਿਤੇ ਵੀ ਇੰਡਸਟਰੀਅਲ ਪਲOTS ਨੇ ਪੀਐਸਆਈਸੀ ਦੇ ਉਸ ਪਲOTS ਦੀ ਜਿਹੜੀ ਹੁਣ ਵੰਡ ਹੈ ਜੇਕਰ ਇੱਕ ਪਿਓ ਦੇ ਦੋ ਬੱਚੇ ਨੇ ਤੇ ਉਹਨੇ ਆਪਣੇ ਦੋ ਬੱਚਿਆਂ ਨੂੰ ਵੰਡ ਕੇ ਪਲੌਟ ਦੇਣਾ ਤੇ ਉਹ ਹੁਣ ਆਪਣੇ ਦੋ ਬੱਚਿਆਂ ਨੂੰ ਵੰਡ ਕੇ ਪਲੌਟ ਦੇ ਸਕਦਾ ਪਰ ਉਹਦੀ ਕੁਝ ਜਿਹੜੀਆਂ ਸ਼ਰਤਾਂ ਨੇ ਉਹ ਫਾਲੋ ਕਰਨੀਆਂ ਪੈਣਗੀਆਂ ਇੱਕ ਤਾਂ ਇਹ ਕਿ ਜਿਹੜਾ ਪਲਾਟ ਹੋਵੇ ਉਹ ਮਿਨੀਮਮ 40 ਫੁੱਟ ਰੋਡ ਦੇ ਉੱਤੇ ਆਂਦਾ ਹੋਵੇ ਦੂਸਰਾ ਜਿਹੜੀ ਉਹਦੀ ਵਿਡਥ ਹੈ ਉਹਦੀ ਵਿਡਥ ਤੋਂ ਉਹਦੀ ਲੈਂਥ ਹੈ ਜਿਹੜੀ 1:3 ਚ ਹੋਵੇ ਮਤਲਬ ਜੇ ਉਹਦਾ 10 ਫੁੱਟ 프ਰੰਟ ਹੋਵੇ ਐਗਜ਼ਾਮਪਲ ਦੇ ਰਹੇ ਆ ਤਾਂ ਉਹਦੀ ਬੈਕ 30 ਫੁੱਟ ਚਾਹੀਦੀ ਹੈ 30 ਤੋਂ ਜ਼ਿਆਦਾ ਨਹੀਂ ਚਾਹੀਦੀ ਸੋ ਉਹਦੇ ਵਿੱਚ ਇਹਦੇ ਵਿੱਚ ਜਿਹੜੇ ਜਿਹੜੇ ਆਪਣੇ ਪਾਲਿਸੀ ਅਸੀਂ ਲੈ ਕੇ ਆਏ ਆ ਫ੍ਰੈਗਮੈਂਟੇਸ਼ਨ ਦੀ ਇਹ ਸਿਰਫ ਫਰੀ ਹੋਲਡ ਪਲਾਟਸ ਦੇ ਉੱਤੇ ਲਾਗੂ ਹੈ ਇਹ ਲੀਜ਼ ਹੋਲਡ ਫਲਾਟਸ ਤੇ ਲਾਗੂ ਨਹੀਂ ਜੇ ਕਿਸੇ ਨੇ ਹੁਣ ਇਹ ਪਲਾਟਸ ਨੂੰ ਫਰੇਗਮੈਂਟ ਕਰਨਾ ਉਹਨੂੰ ਲੀਜ਼ ਹੋਲਡ ਤੋਂ ਇਹ ਪਲਾਟਸ ਨੇ ਜਿਹੜੇ ਫਰੀ ਹੋਲਡ ਕਰਵਾਣੇ ਪੈਣਗੇ ਜਿਹਦੀ ਅਸੀਂ ਜਿਹੜੀ ਪ੍ਰਾਈਸ ਜਿਹੜਾ ਇਹਦੇ ਚ ਰੱਖਿਆ ਜਿਹੜਾ ਜਿਹੜਾ ਅਸੀਂ ਫੀਸ ਰੱਖੀ ਹੈ ਬੜੀ ਨੋਮੀਨਲ ਚਾਰਜ ਰੱਖਿਆ ਜੋ ਕਰੰਟ ਰਿਜ਼ਰਵ ਪ੍ਰਾਈਸ ਹੋਊਗਾ ਅੱਜ ਦਾ ਉਹਦਾ 5% ਹੈ ਜਿਹੜਾ ਯਾਨੀ ਕਿ ਉਹ ਜਾਨੀ ਕਿ ਫ੍ਰੈਗਮੈਂਟੇਸ਼ਨ ਕਰਨ ਦੇ ਲਈ ਉਸ ਟੋਟਲ ਪਲਾਟ ਦਾ ਜੋ 5% ਵੈਲਿਊ ਬਣਦੀ ਹੋਊਗੀ ਉਹ ਪੇ ਕਰਨੀ ਹੋਊਗੀ 40 60 ਰੇਸ਼ੋ 'ਚ ਪਹਿਲਾਂ ਸਾਡੇ ਆਨਰੇਬਲ ਫਾਈਨਾਂਸ ਮਿਨਿਸਟਰ ਸਾਹਿਬ ਡਿਫਾਈਨ ਕਰ ਚੁੱਕੇ ਨੇ ਐਦਾਂ ਹੀ ਜਿਹੜਾ ਇਹ ਜੇ ਕਿਸੇ ਜਿਹੜਾ ਪੇਰੈਂਟ ਪਲਾਟ ਹੋਲਡਰ ਹੈ ਪੇਰੈਂਟ ਪਲਾਟ ਹੋਲਡਰ ਜੇ ਉਹਨੇ ਵਿਦਨ ਫੈਮਿਲੀ ਜਿਹਨੂੰ ਮੰਨ ਲਓ ਫਸਟ ਟਾਈਮ ਪਲਾਟ ਅਲੋਟ ਹੋਇਆ ਸੀ ਅਗਰ ਉਹਨੇ ਆਪਣੀ ਫੈਮਿਲੀ ਦੇ ਵਿੱਚ ਇਹ ਪਲਾਟ ਟ੍ਰਾਂਸਫਰ ਕਰਨਾ ਹੈ ਮਤਲਬ ਫ੍ਰੈਗਮੈਂਟ ਕਰਕੇ ਵੇਚਣਾ ਹੈ ਤਾਂ ਉਹਨੂੰ ਅਸੀਂ 50% ਡਿਸਕਾਊਂਟ ਵੀ ਦੇ ਰਹੇ ਆ ਇਹਦੇ ਤੇ ਡਿਸਕਾਊਂਟਡ ਫੀਸ ਆ ਉਹਦੇ ਤੇ ਵੇਵ ਆਫ ਕਰ ਰਹੇ ਆ ਅਸੀਂ ਤਾਂ ਉਹਨੂੰ ਜਾਨੀ ਕਿ 5% ਦੀ بجائے 2.5% ਇਹਦੇ ਤੇ ਪੜਨਾ ਪਊਗਾ ਤੇ ਇਹਦੀ ਸਾਰੇ ਟੋਟਲ ਜਿਹੜੀ ਇਹਦੀ ਫਾਈਲ ਪ੍ਰੋਸੈਸਿੰਗ ਹੈ ਉਹਦੀ ਬੜੀ ਨੋਮੀਨਲ ਜੀ 10000 ਰੁਪਏ ਅਸੀਂ ਡਿਪਾਰਟਮੈਂਟ ਦੀ ਫੀਸ ਰੱਖੀ ਹੈ ਤੋਂ ਮੇਰਾ ਇਹ ਮੰਨਣਾ ਹੈ ਕਿ ਇੰਡਸਟਰੀ ਜਗਤ ਦੇ ਲਈ ਸਭ ਤੋਂ ਵੱਡੇ ਰਿਫਾਰਮਸ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਾਡੇ ਦੋਨੋਂ ਔਨਰੇਬਲ ਸਾਡੇ ਜਿਹੜੇ ਮੁਖੀ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਅੰਦਰ ਜੋ ਇਹ ਕੀਤੇ ਨੇ ਇਹ ਆਪਣੇ ਆਪ ਦੇ ਵਿੱਚ ਲੈਂਡਮਾਰਕ ਰਿਫਾਰਮਸ ਲਏ ਔਰ ਇਸ ਤੋਂ ਬਾਅਦ ਤੋਂ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੀ ਇੰਡਸਟਰੀ ਦਾ ਕੋਈ ਐਸਾ ਸ਼ਾਰਗ ਮੁੱਦਾ ਰਹਿ ਜੂਗਾ ਕਿ ਜਿਹੜਾ ਐਡਰੈਸ ਕਰਨ ਤੋਂ ਰਹਿ ਜਵੇ ਸੋ ਇੰਡਸਟਰੀ ਪੰਜਾਬ ਦੇ ਵਿੱਚ ਪਰਫੁੱਲਤ ਹੋਵੇ ਵੱਧ ਤੋਂ ਵੱਧ ਇੰਡਸਟਰੀ ਆਵੇ ਵੱਧ ਤੋਂ ਵੱਧ ਲੋਕ ਉਹ ਨਿਵੇਸ਼ ਕਰਨ ਪੁਰਾਣੀ ਇੰਡਸਟਰੀ ਵੀ ਨਿਵੇਸ਼ ਕਰੇ ਪੁਰਾਣੀ ਇੰਡਸਟਰੀ ਗਰੋ ਕਰੇ ਰੈੱਡ ਟੇਪ ਕਲਚਰ ਲਾਲ ਫੀਤਾ ਸ਼ਾਹੀ ਕਲਚਰ ਹੈ ਜਿਹੜਾ ਉਹ ਖਤਮ ਹੋਵੇ ਕੋਈ ਐਕਸਪਲੋਇਟ ਕਰਨਾ ਜਾਵੇ ਕੋਈ ਇੰਡਸਟਰੀ ਦੇ ਵਿੱਚ ਗੇੜੇ ਨਾ ਮਾਰਨ ਜਾਵੇ ਬਿਨਾ ਮਤਲਬ ਤੋਂ ਤੰਗੀ ਨਾ ਹੋਵੇ ਪਰੇਸ਼ਾਨੀ ਨਾ ਹੋਵੇ ਈਜ਼ ਆਫ ਡੂਇੰਗ ਬਿਜ਼ਨਸ ਹੋਵੇ ਜਿਹੜਾ ਅਸੀਂ 12 ਨੁਕਾਤੀ ਪ੍ਰੋਗਰਾਮ ਹੁਣ ਤੋਂ ਪਹਿਲਾਂ ਜਦ ਆਸੀਆ ਮੁਹਾਲੀ ਦੇ ਵਿੱਚ ਕੀਤਾ ਸੀ ਉਹਦੇ ਤਹਿਤ ਜੋ ਜੋ ਪ੍ਰੋਮਿਸਸ ਅਸੀਂ ਕੀਤੇ ਸੀ ਜਿਹੜਾ ਅਸੀਂ ਕਿਹਾ ਸੀ ਵੀ 45 ਡੇਸ ਦੇ ਵਿੱਚ ਵਿੱਚ ਅਸੀਂ ਸਾਰੀਆਂ ਅਪਰੂਵਲਸ ਦੇਾਂਗੇ ਉਦੇ ਤਹਿਤ ਸਾਰੀਆਂ ਚੀਜ਼ਾਂ ਨੂੰ ਅਸੀਂ ਸਰਲ ਕਰਦੇ ਹੋਏ ਆ ਸਾਰੀਆਂ ਜਿੰਨੀਆਂ ਅੱਜ ਚੇਂਜਸ ਕੀਤੀਆਂ ਗਈਆਂ ਕੈਬਨਿਟ ਦੇ ਵਿੱਚ ਲਿਆ ਕੇ ਉਹ ਉਸੇ ਦਾ ਇੱਕ 파ਟ ਨੇ ਸੋ ਮੈਂ ਤੁਹਾਡੇ ਮਾਧਮ ਦੇ ਨਹੀਂ মিডিਆ ਦੇ ਮਾਧਮ ਦੇ ਆਹੀਂ ਪੰਜਾਬ ਦੀ ਇੰਡਸਟਰੀ ਨੂੰ ਲੱਖ ਲੱਖ ਮੁਬਾਰਕ ਦਿੰਦਾ ਤੁਹਾਨੂੰ ਬਹੁਤ ਬਹੁਤ ਵਧਾਈਆਂ ਪਰਮਾਤਮਾ ਤੁਹਾਡੇ ਬਿਜ਼ਨਸ ਨੂੰ ਪਰਮਾਤਮਾ ਤੁਹਾਡੇ ਵਪਾਰ ਨੂੰ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਆਮ ਆਦਮੀ ਪਾਰਟੀ ਦੀ ਸਰਕਾਰ ਹਮੇਸ਼ਾ ਤੁਹਾਡੇ ਤੁਹਾਡੇ ਬਰਾਬਰ ਖੜੀ ਹੈ ਹਰ ਸਮੇ 12 ਮਹੀਨੇ 24 ਘੰਟੇ ਸਾਡੇ ਦਰਵਾਜੇ ਤੁਹਾਡੇ ਲਈ ਹਰ ਵਰਗ ਦੇ ਲੋਕਾਂ ਲਈ ਖੁੱਲੇ ਨੇ ਤਾਂ ਜੋ ਤੁਹਾਡੀਆਂ ਕੋਈ ਵੀ ਸਮੱਸਿਆਵਾਂ ਹੋਣਗੀਆਂ ਅਸੀਂ ਐਡਰੈਸ ਕਰਨ ਨੂੰ ਅਸੀਂ ਉਹਨੂੰ ਸੁਣਨ ਨੂੰ ਤੇ ਅਸੀਂ ਉਹਨਾਂ ਦਾ ਹੱਲ ਕਰਨ ਨੂੰ ਹਰ ਸਮੇ ਤਿਆਰ ਬੈਠੇ ਹਾਂ ਜੀ ਬਹੁਤ ਬਹੁਤ ਧੰਨਵਾਦ ਜੀ ਅੱਛਾ ਜੀ ਇਹ ਜੋ ਸਾਡੀ ਪ੍ਰੈਜੈਂਟੇਸ਼ਨ